ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋਂ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਤੋਕੜ ਮੱਝ ਤੁਹਾਡੇ ਹੱਥ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਬਾਈ ਜੀ ਹੋਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਹੀ ਹੁਣ ਬਾਈ ਜੀ ਹੋਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਪੈਂਦਾ ਰਹਿੰਦਾ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ ਸਿੰਘ ਜੀ।
ਹਾਂਜੀ।
ਪਿੰਡ ਬੁਰਜ ਹਰੀਕਾ ਜੀ।
ਹਾਂਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਠੀਕ ਆ ਬਾਈ ਜੀ। ਬਾਈ, ਪਿਛਲੀਆਂ ਵੀਡੀਓ ਪਾਈਆਂ ਸੀ ਆਪਾਂ, ਕਿਵੇਂ ਰਹੀਆਂ ਜੀ?
ਵਧੀਆ ਰਹੀਆਂ ਜੀ।
ਠੀਕ ਆ ਬਾਈ ਜੀ। ਅੱਜ ਫਿਰ ਇੱਕ ਹੀ
ਸਾਰੀਆਂ ਮੱਝਾਂ ਵੀਡੀਓ ਤੇ ਵਿਕੀਆਂ, ਕੱਟੀਆਂ ਵੀ ਸੀ, ਮੱਝਾਂ ਵੀ ਸੀ, ਵੀਡੀਓ ਤੇ ਵਿਕੀਆਂ ਸਾਰੀਆਂ।
ਠੀਕ ਆ ਬਾਈ ਜੀ। ਤੇ ਬਾਈ ਜੀ, ਅੱਜ ਫਿਰ ਇੱਕ ਹੀ ਮੱਝ ਆ, ਹੈਂ?
ਹਾਂਜੀ, ਇੱਕ ਹੀ ਹੁੰਦੀ।
ਠੀਕ ਆ ਜੀ। ਬੱਚਾ ਤਾਂ ਹੈ ਨਹੀਂ ਇਹਦਾ?
ਬੱਚਾ ਹੈ ਨਹੀਂ ਜੀ।
ਹਾਂਜੀ।
ਤੇ ਪੁੱਤਰ ਦੀ ਬੱਚੇ ਨੇ ਪਹਿਲਾਂ ਹੀ।
ਅੱਛਾ, ਕਿਵੇਂ ਚੋਣੇ ਆ ਜੀ?
ਆਈਂ ਆਈਂ ਬਹਿ ਜਾਣਾ।
ਅੱਛਾ, ਐਂ ਬਹਿ ਜਾਣਾ ਜੀ।
ਹਾਂਜੀ, ਲੈ।
ਕੋਈ ਟੀਕਾ ਚਾਟ ਭਾੜਾ ਕੁਛ ਨਹੀਂ?
ਵੇਖ ਲਓ ਜੀ।
ਠੀਕ ਆ ਜੀ, ਠੀਕ ਆ ਬਾਈ ਜੀ। ਹਾਂ ਜੀ ਬਾਈ ਜੀ। ਬਾਈ ਜੀ, ਮੂਹਰਲੇ ਥਣ ਚੋਤੇ ਆ, ਮਗਰਲੇ ਬਾਈ ਜੀ ਹੁਣ ਚੋਣ ਲੱਗੇ ਆ। ਸੀਲ ਸਾਊ ਮੱਝ ਪੂਰੀ ਆ, ਮਤਲਬ ਦੀ ਖੜੀ ਵੀ ਖੁੱਲ੍ਹ ਗਈ ਆ ਕਿ ਬੱਧੀ ਆ?
ਉਹੀ ਹੈ।
ਹਾਂਜੀ ਬਾਈ ਜੀ, ਉਹੀ ਖੜੀ ਆ ਬਾਈ ਜੀ। ਠੀਕ ਆ ਬਾਈ ਜੀ। ਤੇ ਬਾਈ ਜੀ, ਇਹਦੀ ਤੋਰ ਚਾਲ ਚੈੱਕ ਕਰਾਓ ਕਰਮ ਵਾਲੀ ਦੀ। ਸੀਲ ਸਾਊ ਠੰਡੀ ਦਾ ਬਹੁਤ ਆ ਮੈਂਹ। ਠੀਕ ਆ ਜੀ, ਠੀਕ ਆ ਬਾਈ ਜੀ। ਚਲੋ ਬਾਈ ਜੀ, ਕਰਾਓ ਤਸੱਲੀ ਜੀ। ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾ ਦਿਓ। ਲਓ ਬਾਈ ਜੀ, ਤੋਰਾ ਚੈੱਕ ਕਰੋ ਕਰਮ ਵਾਲੀ ਦਾ। ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸੀਲ ਠੰਡੀ ਮੈਂਹ ਆ, ਚੋ ਕੇ ਬਾਈ ਜੀ ਨੇ ਬਿਨਾਂ ਧੂੜੇ ਤੋਂ, ਬਿਨਾਂ ਚਾਟ ਤੋਂ, ਬਿਨਾਂ ਟੀਕੇ ਤੋਂ ਧਾਰਾਂ ਮਾਰ ਕੇ ਵਿਖਾਤੀਆਂ। ਸੀਲ ਸਾਊ ਬਹੁਤ ਆ ਕਰਮ ਵਾਲੀ। ਲੱਗਦਾ ਬਾਈ ਫੇਰ ਬੈਠੂਗਾ ਹੇਠਾਂ, ਮੈਂ ਤੇ ਰੱਸਾ ਧੌਣ ਤੇ ਸਿੱਟਤਾ। ਠੀਕ ਆ ਬਾਈ ਜੀ, ਆ ਵੇਖੋ ਬਾਈ ਜੀ, ਮੈਦਾਨ ਦੇ ਵਿੱਚ, ਵਿਹੜੇ ਦੇ ਵਿੱਚ ਖੁੱਲ੍ਹੀ ਛੱਡ ਕੇ ਮੈਂਹ ਬਾਈ ਫੇਰ ਬਹਿ ਗਿਆ। ਠੀਕ ਆ ਬਾਈ ਜੀ।
ਐਂ ਤਾਂ ਗਾਂ ਨਹੀਂ ਮਿਲਦੀ।
ਨਹੀਂ ਮਿਲਦੀ ਬਾਈ ਜੀ। ਗਾਈਆਂ ਨਾਲੋਂ ਵੀ ਵਿਚਾਰੀ ਕਰਮ ਵਾਲੀ ਸੀਲ ਆ। ਗਊ ਇੰਨੀ ਸੀਲ ਵੇਖੀ ਆ ਤੇ ਮੱਝ ਕੋਈ ਇੰਨੀ ਸੀਲ ਬਾਈ ਜੀ ਨਹੀਂ ਵੇਖੀ ਤੇ ਨਾ ਹੀ ਵੇਖਣੀ ਆ। ਪਹਿਲਾਂ ਬਾਈ ਜੀ ਉੱਥੇ ਖੁਰਲੀ ਤੇ ਖੜੀ ਨੂੰ ਚੋਣ ਲੱਗ ਗਏ ਆ, ਹੁਣ ਇੱਥੇ ਵਿਹੜੇ ਦੇ ਵਿੱਚ ਆ ਕੇ ਖੁੱਲ੍ਹੀ ਛੱਡ ਕੇ ਲੱਗ ਗਏ ਆ। ਸੀਲ ਸਾਊ ਪੂਰੀ ਆ। ਤੇ ਦੁੱਧ ਬਾਈ ਜੀ ਸਹੀ ਕਿੰਨਾ ਇਹਦੇ ਥੱਲੇ?
ਦੁੱਧ ਜੀ ਜਿਹੜਾ ਡੱਬੇ ਮਾਰਨਾ 7 ਕਿਲੋ ਜੀ।
7 ਲੀਟਰ ਦੁੱਧ ਬਾਈ ਜੀ ਦੱਸਦੇ ਆ। ਦੋਨੇ ਟਾਈਮ ਵਾਲਾ ਚੋ ਕੇ ਡੱਬੇ ਮਾਰ ਕੇ।
6.5 ਕਿਲੋ ਕਰਕੇ ਦੇਣਾ ਅਗਲੇ ਨੂੰ।
6.5 ਕਿਲੋ ਕਰਕੇ ਦੇਣਾ ਹੈ, 7 ਕਿਲੋ ਆ ਵੀ ਡੱਬੇ ਮਾਰ ਕੇ ਲਾ ਜਾ ਸਕਦਾ ਜਨੀ ਦਾ।
ਹਾਂਜੀ, ਹਾਂਜੀ।
ਥਾਲੇ ਦੋਸਤੋ ਬਹੁਤ ਸਾਫ ਆ, ਨੇੜ ਤੋਂ ਚੈੱਕ ਕਰ ਲਓ, ਤਸੱਲੀ ਪਰਖ ਤੁਸੀਂ ਭਲਾ ਆ ਕੇ ਕਰ ਲਿਓ। ਚਾਰ ਹੀ ਥਣ ਆ, ਪੂਰੇ ਵਿਰਲ 'ਚ ਲੱਗੇ ਆ, ਸਾਈਡਾਂ ਸੂਡਾਂ ਤੋਂ ਅੱਗੋਂ ਪਿੱਛੋਂ ਚਾਰ ਚੁਫੇਰੋਂ ਥਣ ਇੱਕੋ ਜਿਹੇ ਆ, ਲੇਵੇ ਵਾਲੀ ਮੱਝ ਆ। ਤੇ ਬਾਈ ਜੀ, ਗੱਭਣ ਗੁੱਭਣ ਹੋਈ ਆ ਕਿ ਨਹੀਂ?
ਗੱਭਣ ਜੀ 1.5 ਮਹੀਨੇ ਬਣੀ ਦੱਸਣਾ ਲੱਗੀ ਵੀ।
ਹਾਂਜੀ।
ਠੀਕ ਆ, ਆਪਾਂ ਖਾਲੀ ਕਰਕੇ ਦੇਣੀ ਅਗਲੇ ਨੂੰ।
1.5 ਮਹੀਨੇ ਦਾ ਟੀਕਾ ਭਰਵਾਇਆ ਵਾ?
ਹਾਂਜੀ, ਹਾਂਜੀ।
1.5 ਮਹੀਨੇ ਦਾ ਦੋਸਤੋ ਟੀਕਾ।
ਦੂਰੋਂ ਆਊਗਾ, ਵੀਡੀਓ ਕਾਲ ਤੇ ਆਪਾਂ ਚਵਾ ਦਾਂਗੇ ਅਗਲੇ ਨੂੰ, ਠੀਕ ਹੈ ਜੀ।
ਜੇ ਵਾਟ ਦੂਰ ਦੀ ਵੀਡੀਓ ਕਾਲ ਤੇ ਚਵਾ ਸਕਦੇ ਆ, ਜੇ ਨੇੜ ਦਾ ਬਾਈ ਆ, ਆ ਕੇ ਚੋ ਸਕਦਾ, ਦੋ ਡੰਗ ਚੋ ਲੇ, ਚਾਰ ਡੰਗ ਚੋ ਲੇ, ਤਸੱਲੀ ਪਰਖ ਬਾਈ ਆਪ ਕਰ ਲੇ।
ਆ ਕੇ ਚੋ ਲੇ ਭਲਾ।
ਆਪਣਾ ਕੰਮ ਬਾਈ ਜੀ ਵੀਡੀਓ ਬਣਾਉਣਾ। ਬਾਈ ਜੀ ਨੇ ਸੀਲ ਠੰਡੀ ਦੀ ਤਸੱਲੀ ਤੁਹਾਨੂੰ ਕਰਾ ਹੀ ਦਿੱਤੀ ਆ। ਪਹਿਲਾਂ ਇੱਥੇ ਅੰਦਰ ਖੜੀ ਨੂੰ ਚੋਣ ਲੱਗ ਗਿਆ, ਦੁੱਧ ਡੁੱਲ੍ਹਿਆ ਪਿਆ ਵੇਖ ਲਓ।
ਤੇ ਫਿਰ ਬਾਈ ਉਹ ਉੱਥੇ ਰਾਹ 'ਚ ਖੁੱਲ੍ਹੀ ਛੱਡ ਕੇ ਵਿਹੜੇ ਦੇ ਵਿੱਚ ਚੋਣ ਲੱਗ ਗਏ ਆ। ਤੇ ਬਾਈ ਜੀ, ਜਾਇਜ਼ ਜਿਹਾ ਮੁੱਲ ਕੀ ਹੈ ਇਹਦਾ?
ਮੁੱਲ ਜੀ 60,000 ਆ।
ਹਾਂਜੀ।
55,000 ਦੀ ਦੇਣੀ ਹੈ।
55,000 ਦੀ ਦਿਓਗੇ, ਮੁੱਲ 60,000?
ਹਾਂਜੀ, ਉਹਦੇ 'ਚ 100 ਰੁਪਇਆ ਛੋੜ ਹੀ ਹੋਊ।
ਚੱਲ ਛੋੜ ਛੱਪਾ ਦਾ ਬਾਈ ਜੀ ਕਰਨ ਦਾ ਹੱਕ ਵੀ ਹੈ, ਜੇ ਕਿਸੇ ਵੀਰ ਨੂੰ ਜਚੂਗੀ।
ਹਾਂਜੀ।
ਬਾਈ ਜੀ ਨੇ 60,000 ਰੁਪਇਆ ਮੁੱਲ ਰੱਖਿਆ, 55,000 ਦੀ ਕਹਿੰਦੇ ਦੇਣੀ ਆ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ 98725 37544।
ਹਾਂਜੀ। ਇੱਕ ਵਾਰੀ ਫੇਰ ਦੱਸ ਦਿਓ।
98725 37544।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਜੇ ਕਿਸੇ ਵੀਰ ਦੇ ਮੱਝ ਪਸੰਦ ਆਵੇ, ਇਹਨਾਂ ਨਾਲ ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਆਪਣੀ ਸੋਹਣੀ ਲੱਗੇ ਬਾਈ, ਸ਼ੇਅਰ ਤੇ ਲਾਈਕ ਕਰ ਲਿਓ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਜਲਦੀ ਤੋਂ ਜਲਦੀ ਅੱਗੇ ਵਾਸਤੇ ਤੁਹਾਡੇ ਕੋਲੇ ਵੀਡੀਓ ਬਾਈ ਜੀ ਪਹੁੰਚ ਸਕਣ। ਤੇ ਵੀਡੀਓ ਵੇਖਣ ਲਈ ਬਾਈ ਜੀ ਧੰਨਵਾਦ। ਵੀਡੀਓ ਸੋਹਣੀ ਲੱਗੇ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਬਾਈ ਜੀ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਵੇਖਣ ਲਈ ਧੰਨਵਾਦ ਜੀ।